ਨਮਸਕਾਰ, ਤੁਸੀਂ ਦੇਖ ਰਹੇ ਹੋ Public Spot News Focus ਤੇ ਮੈਂ ਬਹਾਦਰ ਸਿੰਘ। ਦਸੂਹਾ ਸਬਜ਼ੀ ਮੰਡੀ ਦੇ ਲੋਕ ਤਰਸ ਰਹੇ ਹਨ ਪਾਣੀ ਨੂੰ। ਸਬਜ਼ੀ ਮੰਡੀ ਦੇ ਆੜ੍ਹਤੀਆਂ ਤੇ ਹੋਰ ਕਰਮਚਾਰੀਆਂ ਨੇ ਆਪਣੀਆਂ ਮੁਸ਼ਕਲਾਂ ਦੱਸਦਿਆਂ ਕਿਹਾ ਕਿ ਸਬਜ਼ੀ ਮੰਡੀ ਵਿੱਚ ਕਈ ਦਿਨਾਂ ਤੋਂ ਪਾਣੀ ਨਾ ਆਉਣ ਕਰਕੇ ਬੜੀ ਮੁਸ਼ਕਲ ਆ ਰਹੀ ਹੈ। ਅਸੀਂ ਆਪਣਾ ਪੀਣ ਵਾਲਾ ਪਾਣੀ ਆਪਣੇ ਘਰਾਂ ਤੋਂ ਹੀ ਲੈ ਕੇ ਆਉਂਦੇ ਹਾਂ। ਮੰਡੀ ਵਿੱਚ ਕੰਮ ਕਰਨ ਵਾਲੇ ਕਰਮਚਾਰੀਆਂ ਨੂੰ ਨਹਾਉਣ ਤੇ ਪੀਣ ਵਾਲੇ ਪਾਣੀ ਦੀ ਸਮੱਸਿਆ ਬਣੀ ਹੋਈ ਹੈ ਤੇ ਮੰਡੀ ਵਿੱਚ ਬਹੁਤ ਗੰਦਗੀ ਫੈਲੀ ਹੋਈ ਹੈ। ਇਸ ਵੱਲ ਕਮੇਟੀ ਦਾ ਕੋਈ ਧਿਆਨ ਨਹੀਂ ਜਾ ਰਿਹਾ। ਦਸੂਹਾ ਸਬਜ਼ੀ ਮੰਡੀ ਦੇ ਚਾਹ ਦੇ ਕੰਟੀਨ ਦੇ ਠੇਕੇਦਾਰ ਨੇ ਕਿਹਾ ਕਿ ਮੈਂ ਮਾਰਕੀਟ ਕਮੇਟੀ ਨੂੰ ਸਾਲਾਨਾ ਚਾਹ ਦੀ ਕੰਟੀਨ ਦਾ 1,98,000 ਰੁਪਏ ਠੇਕਾ ਦੇ ਰਿਹਾ ਹਾਂ, ਪਰ ਕੰਟੀਨ ਵਿੱਚ ਬਿਜਲੀ ਅਤੇ ਪਾਣੀ ਨਾ ਹੋਣ ਕਰਕੇ ਠੇਕਾ ਕਾਫੀ ਨੁਕਸਾਨ ਵਿੱਚ ਜਾ ਰਿਹਾ ਹੈ। ਉਸਨੇ ਕਿਹਾ ਕਿ ਮੈਂ ਇੱਕ ਅਜਿਹਾ ਠੇਕੇਦਾਰ ਹਾਂ ਜੋ ਕਿ ਲੋਕਾਂ ਦੇ ਜੂਠੇ ਭਾਂਡੇ ਮਾਂਜ ਕੇ ਤੇ ਮਾਰਕੀਟ ਕਮੇਟੀ ਨੂੰ ਠੇਕਾ ਦੇ ਰਿਹਾ। ਉਸਨੇ ਕਿਹਾ ਕਿ ਮੇਰੇ ਨਾਲ ਧੱਕਾ ਹੋ ਰਿਹਾ ਹੈ ਤੇ ਮੇਰੀ ਕੋਈ ਵੀ ਸੁਣਵਾਈ ਨਹੀਂ ਹੋ ਰਹੀ ਹੈ। Public Spot News Focus bureau ਦੇ ਨਾਲ ਬਹਾਦਰ ਸਿੰਘ ਤੇ ਰਜੇਸ਼ ਕੁਮਾਰ ਦੀ ਰਿਪੋਰਟ।
ਹਾਂਜੀ,
ਹਾਂਜੀ, ਇਹ ਪਾਣੀ ਦੀ ਪ੍ਰੋਬਲਮ ਹੈ ਜੀ, ਇੱਥੇ ਪਾਣੀ ਨਹੀਂ ਆ ਰਿਹਾ ਮੰਡੀ, ਦਸੂਹਾ ਮੰਡੀ 'ਚ, ਤੇ ਪਾਣੀ ਦੀ ਬਹੁਤ ਜ਼ਿਆਦਾ ਪ੍ਰੋਬਲਮ ਹੈ। ਅਸੀਂ ਠੇਕਾ ਲਿਆ 1,94,000 ਰੁਪਏ ਨੂੰ, ਨਾ ਇੱਥੇ ਲਾਈਟ ਹੈਗੀ, ਨਾ ਇੱਥੇ ਪਾਣੀ ਹੈਗਾ, ਤੇ ਸਾਡਾ ਮਸਲਾ ਹੱਲ ਕੀਤਾ ਜਾਏ। ਅਸੀਂ ਬੜੀ ਦੁਖੀ ਹਾਂ ਜੀ ਇਹਨਾਂ ਤੋਂ।
ਤੇ ਕਿੰਨਾ ਟਾਈਮ ਹੋ ਗਿਆ ਲਾਈਟ ਦਾ ਵੀ ਆ ਪਾਣੀ ਦਾ ਬੰਦ ਆ?
ਲਾਈਟ ਤੇ ਮਹਾਰਾਜ ਜੇ ਪਾਣੀ ਆਏ ਨੂੰ ਤੇ ਮਤਲਬ ਕਿ 4-5 ਮਹੀਨੇ ਹੋ ਗਏ, ਪਾਣੀ ਆਉਂਦਾ ਹੀ ਨਹੀਂ ਹੈ, ਤੇ ਟੂਟੀਆਂ ਵੀ ਬੰਦ ਕਰਤੀਆਂ ਜੀ ਹੁਣ ਇਹਨਾਂ ਨੇ, ਟੂਟੀਆਂ ਦਾ ਵੀ ਪਾਣੀ ਨਹੀਂ ਆਉਂਦਾ ਪਿਆ।
ਤੇ ਹੁਣ ਪਾਣੀ ਕਿੱਥੋਂ ਲਿਆਉਂਦੇ ਤੁਸੀਂ?
ਤੇ ਪਾਣੀ ਅਸੀਂ ਉਹਨਾਂ ਲੋਕਾਂ ਦੇ ਘਰਾਂ 'ਚ ਭਰੀਦਾ ਜੀ ਜਾ ਕੇ, ਕਦੀ ਬਾਲਟੀ ਚੱਕੀ ਦੀ ਉਧਰ ਚੱਲ ਜੀਦਾ, ਕਦੀ ਬਾਲਟੀ ਚੱਕੀ ਦੀ ਉਧਰ ਚੱਲ ਜੀਦਾ।
ਤੇ ਤੁਸੀਂ ਇਹਦੇ ਬਾਰੇ ਕੰਪਲੇਂਟ ਕੀਤੀ ਕੋਈ?
ਕੰਪਲੇਂਟ ਅਸੀਂ ਕੀਤੀ, ਕੋਈ ਸਾਡੀ ਸੁਣਵਾਈ ਨਹੀਂ ਹੋ ਰਹੀ ਜੀ।
ਕਿੱਥੇ ਕੰਪਲੇਂਟ ਕੀਤੀ ਸੀ?
ਕੰਪਲੇਂਟ ਅਸੀਂ ਮਾਰਕੀਟ ਕਮੇਟੀ 'ਚ ਮੂੰਹ ਜ਼ਬਾਨੀ ਕਿਹਾ ਜੀ, ਉੱਦਾਂ ਦਰਖਾਸਤ ਦਰਖੂਸਤ ਨਹੀਂ ਦਿੱਤੀ। ਮੂੰਹ ਜ਼ਬਾਨੀ ਜਾ ਕੇ ਕਿਹਾ ਪਾਣੀ ਦੀ ਨਹੀਂ, ਪਾਣੀ ਦੀ, ਉਹ ਕਹਿੰਦੇ ਜੀ ਤੁਹਾਡਾ ਇਦਾਂ ਹੀ ਹੈ ਜੀ, ਤੁਸੀਂ ਵੀ ਉਹਨਾਂ ਦਾ ਵੱਲੋਂ ਕੋਈ ਕਾਰਵਾਈ ਨਹੀਂ ਹੋ ਰਹੀ।
ਅੱਛਾ, ਤੇ ਹੁਣ ਕੋਈ ਲਿਖਤੀ ਵੀ ਦਰਖਾਸਤ ਦੋਗੇ ਤੁਹਾਨੂੰ?
ਨਹੀਂ, ਲਿਖਤੀ ਦਰਖਾਸਤ ਹੈ ਜੀ ਹੁਣ ਦਿਆਂਗੇ ਜੀ ਤੁਹਾਨੂੰ। ਪਹਿਲਾਂ ਅਸੀਂ ਤੁਹਾਨੂੰ ਸੱਦਿਆ ਵੀ ਤੁਸੀਂ ਸਾਡਾ ਮਸਲਾ ਹੱਲ ਕਰੋ, ਤੇ ਬਾਅਦ ਵਿੱਚ ਅਸੀਂ ਲਿਖਤੀ ਦਰਖਾਸਤ ਵੀ ਦੇਵਾਂਗੇ।
ਠੀਕ।
ਹਾਂਜੀ, ਆ ਮੈਨੂੰ ਕੰਟੀਨ ਦਿੱਤੀ ਜੀ ਇਹਨਾਂ ਨੇ, 1,94,000 ਰੁਪਏ ਦਾ ਮੈਨੂੰ ਠੇਕਾ ਦਿੱਤਾ ਜੀ। ਇੱਥੇ ਨਾ ਪਾਣੀ ਨਾ ਬੱਤੀ, ਮੈਂ ਬਹੁਤ ਦੁਖੀ ਹਾਂ ਜੀ ਇਹਨਾਂ ਤੋਂ। ਇੱਕ ਪਹਿਲਾ ਠੇਕੇਦਾਰ ਦੁਨੀਆ ਦਾ ਇੱਦਾਂ ਦਾ ਜਿਹੜਾ ਆਪ ਭਾਂਡੇ ਧੋ ਕੇ ਜੂਠੇ ਪੈਸੇ ਪੂਰੇ ਕਰ ਰਿਹਾ ਹੈ। ਬਾਕੀ ਸਾਰੇ ਠੇਕੇਦਾਰਾਂ ਤੋਂ ਇਲਾਵਾ ਠੇਕੇਦਾਰ ਮੈਂ ਅਲੱਗ ਹੀ ਆ ਕੋਈ ਇਹੋ ਜਿਹਾ ਜਿਹੜਾ ਜੂਠੇ ਭਾਂਡੇ ਧੋ ਕੇ ਤੇ ਮਾਰਕੀਟ ਕਮੇਟੀ ਇਹਨਾਂ ਨੂੰ ਪੈਸੇ ਦੇ ਰਿਹਾ ਜੀ। ਮੇਰੇ ਨਾਲ ਬਹੁਤ ਧੱਕਾ ਹੋ ਰਿਹਾ ਜੀ, ਮੇਰੀ ਕੋਈ ਸੁਣਵਾਈ ਨਹੀਂ ਹੋ ਰਹੀ ਜੀ। ਮੈਂ ਇਹਨਾਂ ਨੂੰ ਐਪਲੀਕੇਸ਼ਨਾਂ ਵੀ ਲਿਖ ਕੇ ਦਿੱਤੀਆਂ ਜੀ, ਮੈਨੂੰ ਕੋਈ ਵਾਪਸੀ ਦਾ ਰਿਸਪੌਂਸ ਨਹੀਂ ਮਿਲਿਆ ਜੀ। ਮਤਲਬ ਕਿ ਅਸੀਂ ਬਹੁਤ ਦੁਖੀ ਹਾਂ ਜੀ ਭਾਜੀ ਇਸ ਵੀ ਸਾਡਾ ਬੁਰਾ ਹਾਲ ਹੋਇਆ ਦਾ ਜੀ। ਇੱਥੇ ਸਵੇਰੇ 4 ਵਜੇ ਘਰੋਂ ਉੱਠ ਕੇ ਆ ਜੀਦਾ ਜੀ, ਭਾਂਡੇ ਧੋਈਦੇ ਆ, ਇਹਨਾਂ ਦੇ ਜੋਗੇ ਹੀ ਧੋਈਦੇ ਆ ਜੀ। ਬਸ ਸਾਡਾ ਇਹ ਜੀ, ਸਾਡਾ ਹੱਲ ਕਰਾਇਆ ਜਾਵੇ ਤੇ ਜਲਦ ਤੋਂ ਜਲਦ ਠੇਕਾ ਜਿਹੜਾ ਕੈਂਸਲ ਕਰਾਇਆ ਜਾਵੇ।
ਤੇ ਲਾਈਟ ਵੀ ਨਹੀਂ ਅੰਦਰ?
ਹਾਂਜੀ, ਅੰਦਰ ਲਾਈਟ ਵੀ ਹੈ ਨਹੀਂ ਜੀ, ਕੋਈ ਲਾਈਟ ਨਹੀਂ ਹੈਗੀ ਜੀ ਅੰਦਰ, ਕੋਈ ਬੱਤੀ ਨਹੀਂ ਹੈਗੀ। ਆਹ ਸ਼ਟਰ ਵੀ ਹੈ ਨਹੀਂ ਜੀ, ਇਹ ਵੀ ਅਸੀਂ ਆਪਣਾ ਲਵਾਇਆ, ਤੇ ਆਹ ਟੀਨਾਂ ਵੀ ਅਸੀਂ ਆਪਣੀਆਂ ਪਵਾਈਆਂ ਜੀ ਇਹਦੇ ਉੱਤੇ। ਕੋਈ ਸ਼ਟਰ ਨਹੀਂ ਹੈਗਾ ਸੀ, ਆਹ ਸ਼ਟਰ ਆਪਾਂ ਆਪਣਾ ਲਵਾਇਆ। ਆਹ ਕੰਟੀਨਾਂ ਜਿਹੜੀਆਂ ਹੈਗੀਆਂ ਟੀਨਾਂ ਉੱਪਰ ਪਈਆਂ, ਇਹ ਵੀ ਅਸੀਂ ਆਪਣੇ ਕੋਲੋਂ ਪੈਸੇ ਖਰਚ ਕੇ ਲਵਾਏ ਜੀ।
ਕੀ ਸਮੱਸਿਆ ਜੀ ਇੱਥੇ?
ਸਮੱਸਿਆ ਪਾਣੀ ਦੀ ਬਹੁਤ ਵੱਡੀ ਸਮੱਸਿਆ ਮੰਡੀ 'ਚ, ਸੀਵਰੇਜ ਪਾਣੀ ਦੀ ਬਹੁਤ ਵੱਡੀ ਸਮੱਸਿਆ ਹੈ ਜੀ। ਮੰਡੀ ਟੂਟੀਆਂ ਬੰਦ ਪਈਆਂ ਨੇ, ਪਾਣੀ ਚੱਲਦਾ ਨਹੀਂਗਾ। ਸਭ ਤੋਂ ਮੇਜਰ ਸਮੱਸਿਆ ਹੈ ਪਾਣੀ।
ਅੱਛਾ ਜੀ, ਤੇ ਹੁਣ ਪਾਣੀ ਕਿੱਥੋਂ ਲੈ ਕੇ ਆਉਂਦੇ ਤੁਸੀਂ?
ਪਾਣੀ ਬਹੁਤ ਮੁਸ਼ਕਲ ਘਰੋਂ ਲੈ ਕੇ ਆਉਂਦੇ ਜੀ ਪਾਣੀ ਪੀਣ ਵਾਸਤੇ ਵੀ।
ਅੱਛਾ ਜੀ।
ਕੋਈ ਡਰਾਈਵਰ ਆ ਜੇ, ਕੋਈ ਬਾਹਰੋਂ ਸੱਜਣ ਸੱਜਣ ਮਿੱਤਰ ਆੜ੍ਹਤੀ ਭਰਾ ਆ ਜੇ, ਪਾਣੀ ਦੀ ਬਹੁਤ ਵੱਡੀ ਸਮੱਸਿਆ ਹੈ ਇੱਥੇ।
ਤੇ ਜਿਹੜੇ ਬੰਦੇ ਕੰਮ ਕਰਦੇ ਉਹਨਾਂ ਵਾਸਤੇ ਵੀ
ਜਿਹੜੇ ਕੰਮ ਕਰਦੇ ਆ, ਉਹਨਾਂ ਨੂੰ ਨਹਾਉਣ ਧੋਣ ਦੀ ਬਹੁਤ ਦਿੱਕਤ ਹੈ।
ਜੀ।
ਅਸੀਂ ਕੰਟੀਨ ਦੇ ਅੰਦਰ 4-5 ਮਹੀਨੇ ਹੋ ਗਏ ਪਾਣੀ ਨਹੀਂ ਆ ਰਿਹਾ ਜੀ। ਅੱਗੇ ਆਹ ਟੂਟੀ ਸੀਗੀ, ਇਹ ਤੋਂ ਪਾਣੀ ਭਰ ਲਈਦਾ ਸੀਗਾ।
3-4 ਦਿਨ ਤੋਂ ਟੂਟੀ ਵੀ ਬੰਦ ਹੈ।
4-5 ਦਿਨ ਇਹ ਵੀ ਟੂਟੀ ਬੰਦ ਹੋ ਗਈ ਆ। ਸਾਨੂੰ ਪਾਣੀ ਦੀ ਬਹੁਤ ਸਮੱਸਿਆ ਹੈਗੀ ਜੀ, ਅਸੀਂ ਬਹੁਤ ਦੁਖੀ ਹਾਂ ਜੀ ਪਾਣੀ ਤੋਂ। ਤੇ ਨਾ ਸਾਡੇ ਅੰਦਰ ਲਾਈਟ ਹੈਗੀ ਆ। 1,94,000 ਰੁਪਏ ਦਾ ਇਹਨਾਂ ਨੇ ਕੰਟੀਨ ਦਾ ਠੇਕਾ ਚਾੜਿਆ, ਕੋਈ ਕਾਗਜ਼ਾਂ 'ਚ ਕੰਟੀਨ ਨਹੀਂ ਹੈਗੀ, ਕੋਈ ਇਹਨਾਂ ਦੀ ਸਾਡੀ ਸੁਣਵਾਈ ਨਹੀਂ ਹੋ ਰਹੀ ਜੀ। ਮਤਲਬ ਕਹਿਣ ਦਾ ਜੀ ਇਹ
ਇਹ ਠੇਕਾ ਕਿਹਨਾਂ ਨੇ ਲਿਆ?
ਠੇਕਾ ਮੈਂ ਲਿਆ ਜੀ।
ਨਹੀਂ ਤਾਂ ਤੁਸੀਂ ਤਾਰਾ ਕਿਹਨੂੰ ਠੇਕਾ?
ਮਾਰਕੀਟ ਕਮੇਟੀ ਨੂੰ।
ਅਸੀਂ ਮਾਰਕੀਟ ਕਮੇਟੀ ਨੂੰ ਠੇਕਾ ਤਾਰਿਆ ਜੀ।
ਅੱਛਾ ਜੀ, ਕਿੰਨੇ ਪੈਸੇ ਤਾਰੇ?
ਹਾਂਜੀ, 1,94,000 ਰੁਪਏ ਤਾਰਿਆ ਸੀ ਜੀ। ਅਸੀਂ
ਅੱਛਾ, ਉਹਦੀ ਰਸੀਦ ਵਗੈਰਾ ਹੈਗੀ ਤੁਹਾਡੇ ਕੋਲ?
ਰਸੀਦਾਂ ਹੈਗੀਆਂ ਜੀ, ਅਸੀਂ ਹਾਫ ਪੇਮੈਂਟ ਇਹਨਾਂ ਦੇ ਕੀਤੀ ਆ ਜੀ। ਕਾਰਵਾਈ ਪਾਈ ਸੀਗੀ ਕਿ ਇੱਥੇ ਨਜਾਇਜ਼ ਕਬਜ਼ੇ ਚੁਕਾਓ ਤੇ ਸਾਡੇ ਕੋਲ ਅਸੀਂ ਉਹ ਰਸੀਦਾਂ ਡੱਕੀਆਂ ਇਹਨਾਂ ਦੇ, ਸਾਡੇ ਤੇ ਕਾਰਵਾਈ ਕੀਤੀ ਆ, ਅਸੀਂ ਇਹਨਾਂ ਨੂੰ ਉਲਟ ਜਵਾਬ ਭੇਜ ਦਿੱਤਾ ਜੀ।
ਹੋਰ ਕੁਛ ਕਹਿਣਾ ਚਾਹੁੰਦੇ ਤੁਸੀਂ?
ਹੋਰ ਬਸ ਇਹ ਜੀ, ਇੱਕ ਤਾਂ ਮੰਡੀ 'ਚ ਪਾਣੀ ਦੀ ਮੇਨ ਸਮੱਸਿਆ ਜੀ, ਮੇਜਰ ਪਾਣੀ ਦੀ ਆ।
ਪਾਣੀ ਦੀ ਮੇਨ ਸਮੱਸਿਆ ਬਾਈ ਜੀ, ਮੇਜਰ ਸਮੱਸਿਆ ਪਾਣੀ ਦੀ ਹੈ।
ਤੇ ਬਾਕੀ ਤੁਸੀਂ ਆਪ ਦੇਖ ਲਓ, ਮੰਡੀ 'ਚ ਕੋਈ ਸਫਾਈ ਨਹੀਂ ਹੈਗੀ, ਕੋਈ ਇੱਥੇ ਕੋਈ ਕਾਰਵਾਈ ਨਹੀਂ ਹੈਗੀ ਜੀ। ਦੇਖੋ ਤੁਸੀਂ ਆਹ ਕਿੱਦਾਂ ਗੰਦ ਪਿਆ ਜੀ ਮੰਡੀ ਦੇ ਵਿੱਚ। ਨਾ ਇੱਥੇ ਕੋਈ ਬਾਥਰੂਮ ਹੈਗਾ ਆ, ਕੋਈ ਜ਼ਿਮੀਂਦਾਰ ਭਰਾ ਡਾਂਦਾ ਆ, ਨਾ ਉਹਨੂੰ ਬਾਥਰੂਮ ਕਰਨ ਨੂੰ ਜਗ੍ਹਾ ਮਿਲਦੀ, ਨਾ ਉਹਨੂੰ ਲੈਟਰਿਨ ਨੂੰ ਜਗ੍ਹਾ ਮਿਲਦੀ ਜੀ ਕੋਈ।
ਮੇਨ ਪਾਣੀ ਸਮੱਸਿਆ।